ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ। ਉਹ ਬਿਲਕੁਲ ਤਾਜ਼ੇ ਸੂਏ ਤੇ ਇੱਕ ਬਿਲਕੁਲ ਗੱਭਣ ਆ ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਜੀ ਕੋਲ। ਆਓ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਇਓ ਭਾਜੀ।
ਆ ਗਏ ਵੀਰ ਜੀ, ਆ ਗਏ। ਇੱਥੇ ਕਰ ਜਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੱਗੇ ਵੀ, ਸਤਿ ਸ੍ਰੀ ਅਕਾਲ। ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬੈਠ ਤੋਂ ਕਰੀਏ ਸ਼ੁਰੂਆਤ ਜੀ।
ਹਾਂ, ਬੈਠ ਤੋਂ ਕਰ ਲਓ ਸ਼ੁਰੂਆਤ।
ਦੱਸਿਓ ਕਿੰਨਵਾਂ ਸੂਆ ਸੂਈ ਜੇ?
ਦੂਜਾ ਸੂਆ ਸੂਈ ਪਰਸੋਂ ਰਾਤ ਦੇ ਜੱਗੇ ਵੀਰ।
ਅੱਛਾ ਜੀ,
ਆ ਟਾਈਮ ਚੌਦਾਂ ਪੰਦਰਾਂ ਕਿਲੋ ਬੋਲੀ ਤਿਆਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਜਵਾਕ ਕੀ ਜੇ ਪਿੱਛੇ?
ਮਗਰ ਵੱਛਾ ਜੇ ਜੱਗੇ ਵੀਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ, ਚੌਦਾਂ ਪੰਦਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ ਹਾਂਜੀ। ਖੋਲੋ।
ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਐਨ ਬੋਦੀ ਵਾਲੀ ਵਹਿੜ ਆ ਗਈ। ਬਈ ਕਿੰਨਾ ਕੁ ਭਰੀ ਜਾਊ ਦੁੱਧ?
ਜੱਗੇ ਵੀ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਭਰੀ ਜਾਣਾ ਵੈੜ ਨੇ ਦੁੱਧ।
ਅੱਛਾ ਜੀ।
ਹਾਂ।
ਲਓ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਤੇ ਚੱਡੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਇਸ ਮੌਕੇ ਤੇ ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਬੌਲਾ ਤਿਆਰ ਬਰ ਤਿਆਰ। ਤੇ ਜਵਾਕ ਬਿਲਕੁਲ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਨਾੜੂ ਨਾਲ ਹੀ ਹੈ ਜਵਾਕ ਦਾ। ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਨਹੀਂ ਨਹੀਂ, ਠੰਡੀ ਧੀਰੀ ਜੱਗੇ, ਜਿੱਦਾਂ ਮਰਜ਼ੀ ਹੱਥ ਪਿੱਛੋਂ।
ਤੇ ਬਾਕੀ ਸੀਲੀਆਂ ਸੂਲੀਆਂ ਵੀ ਚੈੱਕ ਕਰ ਸਕਦੇ ਜੀ, ਕਾਫੀ ਆ ਗਈਆਂ ਵੈੜ ਦੇ ਵਿੱਚ।
ਹਾਂਜੀ ਹਾਂਜੀ।
ਇਹਦਾ ਭਾਜੀ ਮੁੱਲ ਫਿਰ?
ਮੁੱਲ ਜੱਗੇ ਵੀ ਇਹਦਾ ਪਚਵੰਜਾ ਹਜ਼ਾਰ ਆ।
ਅੱਛਾ ਜੀ,
ਚਲੋ ਤੁਸੀਂ ਦੱਸ ਦਿਓ ਜਿੰਨਾ ਕਰਾਉਣਾ।
ਕਰ ਦੋ ਹਾਂ ਨਾ ਜਿੰਨੇ ਵੀ ਛੱਡ ਹੀ ਦੇਣੀ।
ਪੂਰੇ ਪੰਜਾਹ ਦੀ ਦੇ ਦਈਏ।
ਹੋਰ ਕਰ ਦੋ ਹੁਣ ਤਾਂ ਪੰਜਾਹ ਤੋਂ
ਇਹਨੇ ਕਰਾ ਲਓ ਜਿੰਨੀ ਕਰਾਉਣੀ ਆ।
ਦੋ ਕਰ ਦਈਏ।
ਦੋ ਨਾ ਕਰੀਏ, ਪੰਜ ਹੀ ਕਰੀਏ ਜੱਗੇ ਵੀਰ, ਪੰਤਾਲੀ ਹਜ਼ਾਰ ਦੀ।
ਹਾਂ, ਪੰਤਾਲੀ ਦੀ।
ਹਾਂ, ਪੰਤਾਲੀ ਦੀ ਦੇਵਾਂਗੇ।
ਠੀਕ ਆ, ਲਓ ਜੀ ਪੰਤਾਲੀ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ।
ਹੂੰ।
ਚਲੋ ਕੋਈ ਚੰਗੀ ਸਾਂਭ।
ਹਾਂ, ਚੌਦਾਂ ਪੰਦਰਾਂ ਕਿਲੋ ਐ ਵੇਲੇ ਜੱਗੇ ਵੀਰ ਬੋਲਾ ਤਿਆਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਨੀਲੀ ਰਾਵੀ ਦੀ ਦੂਜਾ ਸੂਆ ਸੂਈ ਆ ਪਰਸੋਂ ਰਾਤ ਦੀ ਜੱਗੇ ਵੀਰ।
ਅੱਛਾ ਜੀ।
ਹਾਂ।
ਲਓ ਜੀ ਨੀਲੀ ਰਾਵੀ, ਕਿੰਨਵਾਂ ਸੂਆ ਸੂਈ ਆ?
ਐ ਟਾਈਮ ਦੂਸਰਾ ਸੂਆ ਸੂਈ ਪਿਓਰ ਜੱਗੇ ਵੀਰ। ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਭਰਿਆ ਜੇ ਇਹਨੇ।
ਠੀਕ ਆ, ਲਓ ਜੀ ਦੂਸਰਾ ਸੂਆ। ਅੱਛਾ ਜੀ,
ਆ ਸਿੰਗ ਵੇਖੋ ਕਿੱਦਾਂ ਦੇ ਨਾਲ।
ਠੀਕ ਆ, ਠੀਕ ਆ। ਲਓ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਐਨ ਰਿੰਗ ਸਿੰਘ ਹੀ ਲੱਗਾ ਪਿਆ ਵਾ।
ਖੋਲੋ।
ਦੂਜਾ ਸੂਆ।
ਦੂਜਾ ਸੂਆ ਜੱਗੇ ਵੀਰ, ਜੱਗੇ ਦੂਜਾ ਸੂਆ।
ਠੀਕ ਆ, ਕਿੰਨਾ ਜਿਹਾ ਇਸ ਟਾਈਮ ਬੌਲਾ ਕੋ?
ਐ ਟਾਈਮ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਹੈ ਜੱਗੇ ਵੀਰ।
ਅੱਛਾ ਜੀ।
ਹਾਂ।
ਲਓ ਜੀ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਬੌਲਾ ਆ।
ਦੁੱਧ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਭਰੀ ਜਾਣਾ ਜੱਗੇ ਵੀਰ ਇਹਨੇ।
ਠੀਕ ਆ, ਠੀਕ ਆ ਜੀ। ਲਓ ਜੀ ਚੈੱਕ ਕਰ ਸਕਦੇ ਜੀ ਚੱਡਾ ਚੱਡਾ ਜਿਹੜਾ ਤੁਸੀਂ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਬਹੁਤ ਚੰਗਾ ਹੈ ਨਾ, ਗਿੱਠ ਗਿੱਠ ਤੇ ਲੱਗਾ ਪਿਆ ਵਾ।
ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ।
ਨੀਲੀ ਰਾਵੀ ਦਾ ਆਹ ਕੱਟ ਨਹੀਂ ਜੱਗੇ ਵੀਰ ਲੱਭਦਾ, ਆਹ ਕੱਟ ਨਹੀਂ ਲੱਭਦਾ ਨੀਲੀ ਰਾਵੀ ਦਾ।
ਹੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂ, ਟੇਢਾ ਕੱਟ।
ਲਓ ਜੀ, ਆ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਪਰਨਾ ਥੱਲੇ ਕਰੀ ਲੱਕ ਨੂੰ।
ਹਾਂ,
ਪਰਨਾ ਖਿੱਚੀ ਠਾਹ ਨੂੰ, ਠਾਹ ਨੂੰ, ਠਾਹ ਨੂੰ ਏਦਾਂ ਚਲ।
ਤੇ ਚੱਡਾ ਜਿਹੜਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ, ਕੱਲਾ ਕੱਲਾ ਥਣ ਲੱਗਾ ਹੋਇਆ। ਜਿਹਦੇ ਪਿੱਛੇ ਕੀ ਭਾਈ?
ਇਹਦੇ ਮਗਰ ਕੱਟਾ ਜੱਗੇ ਵੀਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ, ਤੁਸੀਂ ਚੈੱਕ ਕਰ ਸਕਦੇ ਜੇ, ਐਨ ਐਚ ਐਫ ਗਾਂ ਵਰਗਾ ਹੀ।
ਹਾਂਜੀ।
ਤੇ ਇਹਦਾ ਭਾਜੀ ਮੁੱਲ?
ਇਹਦਾ ਜੱਗੇ ਵੀਰ ਮੁੱਲ ਫੋਨ ਤੇ ਆਪਾਂ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜਦੇ ਨਹੀਂ ਆ।
ਅੱਛਾ ਜੀ,
ਪਰ ਗਾਰੰਟੀ ਚੌਦਾਂ ਪੰਦਰਾਂ ਲੀਟਰ ਦੀ ਆਪਾਂ ਨੂੰ, ਚੌਦਾਂ ਪੰਦਰਾਂ ਲੀਟਰ ਦੀ ਗਾਰੰਟੀ ਆਪਾਂ ਦੇ ਦੇਣੀ ਜੱਗੇ ਵੀਰ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਬਾਕੀ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਨੀਲੀ ਰਾਵੀ ਆ ਗਈ।
ਹਾਂਜੀ ਹਾਂਜੀ।
ਤੇ ਬਾਈ ਤੀਜੇ ਨੰਬਰ ਤੇ?
ਇਹ ਜੱਗੇ ਵੀਰ ਮੰਨ ਲਓ ਵੀ ਪੰਜਾਹ ਦਿਨਾਂ ਦੀ ਗੱਭਣ ਆ, ਪਰ ਆਪਾਂ ਨੂੰ ਘਰ ਵਾਲਿਆਂ ਨੇ ਗਾਰੰਟੀ ਦਿੱਤੀ, ਆਪਾਂ ਪਰ ਗਾਰੰਟੀ ਨਹੀਂ ਦਿੰਦੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ
ਹਾਂਜੀ ਹਾਂਜੀ। ਜੱਗੇ ਵੀਰ ਇਹਦੇ ਥੱਲੇ ਦੁੱਧ ਮਿਲਿਆ ਆਪਾਂ ਦਸ ਕਿੱਲੋ, ਆਪਣੇ ਕੋਲ ਆਣ ਕੇ ਘਟ ਗਿਆ ਜੇ।
ਠੀਕ ਆ। ਅੱਛਾ ਜੀ,
ਮੰਨ ਲਓ ਵੀ ਸੱਜਰ ਮੱਝ ਦੁੱਧ ਭਰਦੀ ਜੀ ਅਠਾਰਾਂ ਤੋਂ ਉੱਨੀ ਕਿੱਲੋ, ਪੂਰੀ ਵੱਡੀ ਮੱਝ ਹੈ ਉਧਰ ਦੀ।
ਹਾਂਜੀ,
ਹਾਂਜੀ, ਇਹ ਟਾਈਮ ਨੌ ਕਿੱਲੋ ਦੁੱਧ ਹਾਜ਼ਰ ਨਾਲ ਤਿਆਰ ਜੇ।
ਅੱਛਾ ਜੀ, ਤੇ ਪੰਜਾਹ ਦਿਨ ਦੀ ਬਣੀ।
ਹਾਂਜੀ ਹਾਂਜੀ। ਪੰਜਾਹ ਦਿਨਾਂ ਦੀ ਬਣੀ, ਪਰ ਆਪਾਂ ਖਾਲੀ ਕਰਕੇ ਜੱਗੇ ਵੀਰ ਦੇਣੀ ਆ।
ਠੀਕ ਹੈ ਠੀਕ ਹੈ। ਲਓ ਜੀ, ਪੰਜਾਹ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਬਣੀ ਨੂੰ।
ਹਾਂਜੀ ਹਾਂਜੀ।
ਬਾਕੀ ਬਾਈ ਕਹਿੰਦਾ ਕਿ ਗਰੰਟੀ ਆਪਾਂ ਕੋਈ ਨਹੀਂ ਦੇਣੀ।
ਮੱਝ ਬੜੀ ਵੱਡੀ ਹੈ ਝੋਟੀ।
ਠੀਕ ਹੈ, ਤੇ ਨੌ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਸੱਜਰ ਦਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ, ਸਤਾਰਾਂ ਅਠਾਰਾਂ ਲੀਟਰ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਵਾ।
ਇਹ ਕੋਈ ਵੀਰ ਭਰਾ ਸਾਹਮਣਾ ਲੈ ਜੇ ਨਾ, ਇਹ ਕਮੇਟੀ ਆ ਦੋ ਲੱਖ ਦੀ ਜੱਗੇ ਵੀਰ ਗਾੜੀ ਫੇਰ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਿਓਰ ਮੋਹਰਾ ਨਸਲ ਦੀ, ਵੱਡੇ ਕੱਦ ਕਾਠ ਵਾਲੀ ਆ, ਐਨ ਜੈਡ ਬਲੈਕ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ। ਤੇ ਚਲੋ ਅੱਗੇ ਕਿਸੇ ਦੀ ਕਿਸਮਤ ਭਰਾ ਦੀ ਨਿਕਲ ਆਵੇ ਤੇ ਵਾਧੇ ਬੰਦੀ ਆ ਕਰਮ ਵਾਲੀ। ਕਰੋ ਜੀ ਚੈੱਕ ਕਰ ਲਾਗੇ ਤੋਂ ਥਾਂ ਦਾ ਸਾਈਜ਼ ਗੈਪ।
ਅਜੇ ਜੱਗੇ ਵੀਰ ਇਹਨੇ ਜੀ ਨਹੀਂ ਲਾਇਆ, ਇਹਦੇ ਸੱਜਰਾਂ ਨੂੰ ਪਰੇ ਕੱਢਦੀ ਸੀ ਦੁੱਧ ਤੋਂ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੰਮ ਚੁੰਮ ਵੀ ਜਿਹੜਾ ਪਤਲਾ ਆ ਗਿਆ ਵਾ, ਨਾੜਾ ਨੂੜਾ ਕਾਫੀ ਚੰਮ ਤੇ।
ਹਾਂ ਹਾਂ ਹਾਂ, ਪੂਰੀ ਸਹੀ ਗੱਲ ਹੈ, ਪੂਰੀ ਬਰੀਕ ਚਮੜੀ ਵਾਲੀ ਆ।
ਇਹਦਾ ਭਾਜੀ ਮੁੱਲ ਫਿਰ ਇਹਦਾ?
ਮੁੱਲ ਜੱਗੇ ਵੀਰ ਜੀ ਇਹਦਾ ਅੱਸੀ ਹਜ਼ਾਰ ਕਰਦੇ ਆ, ਤੁਸੀਂ ਦੱਸ ਦਿਓ ਜਿੰਨੇ ਦੇ ਦਈਏ।
ਅੱਛਾ ਜੀ, ਨਹੀਂ ਕਰੀਏ ਜਾਇਜ਼?
ਜਾਇਜ਼ ਕਰੀਏ, ਪੂਰੇ ਪਝੱਤਰ ਦੇ ਜੱਗੇ ਵੀਰ ਦੇ ਦਾਂਗੇ।
ਹਾਂਜੀ, ਯੈਸ ਨਾ ਕਰ ਦੋ ਜਿੱਥੇ ਕੁਛ ਛੱਡ ਹੀ ਦੇਣੀ।
ਛੱਡ ਦੇ ਜੱਗੇ ਵੀ ਚੰਗੀ ਆ, ਦੋ ਲੱਖ ਦੀ ਝੋਟੀ ਤਿਆਰ ਹੋਣੀ ਆ।
ਚਲੋ ਤਿਆਰ ਹੋ ਗਈ ਤੇ ਫਿਰ ਤੇ ਹੈਗੀ ਆ।
ਹਾਂ, ਘਰ ਵਾਲਿਆਂ ਗਰੰਟੀ ਦਿੱਤੀ, ਪਰ ਆਪਾਂ ਗਰੰਟੀ ਨਹੀਂ ਕੋਈ ਨਹੀਂ ਦੇਣੀ, ਭਾਵੇਂ ਅਗਲੇ ਦੀ ਸੂਣ ਵਾਲੀ ਨਿਕਲੇ ਖਾਲੀ ਹੋਵੇ, ਅਗਲੇ ਦੀ ਕਿਸਮਤ ਹੈ।
ਅੱਛਾ ਜੀ, ਠੀਕ ਆ,
ਹੂੰ, ਦੱਸੋ
ਹਾਂਜੀ ਹਾਂਜੀ।
ਤੇ ਕਰ ਦੋ ਹਾਂ ਨਾ ਫਿਰ।
ਫਿਰ।
ਜੱਗੇ ਵੀਰ ਪੂਰੇ ਸੱਤਰ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ, ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਤੇ ਕੋਠੇ ਜਿੱਡੀ ਹਿਸਾਬ ਨਾਲ ਝੋਟੀ।
ਹਾਂ, ਪਰ ਜੱਗੇ ਵੀਰ ਕੋਈ ਲੈ ਜੇ ਨਾ ਤੇ ਤਿਆਰ ਕਰਕੇ ਮੈਨੂੰ ਭਾਵੇਂ ਕੋਈ ਡੇਢ ਲੱਖ ਦੀ ਫੇਰ ਦੇ ਦੇ, ਮੈਂ ਆਪੇ ਫੇਰ ਵੇਚ ਲੂੰਗਾ।
ਬਿਲਕੁਲ ਬਿਲਕੁਲ ਜੀ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਹਾਂ ਹਾਂਜੀ ਹਾਂਜੀ।
ਤੇ ਚਲੋ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਵੱਧ।
ਅਜੇ ਮੱਝ ਨੇ ਮੰਨ ਲਓ ਵੀ ਜੀ ਨਹੀਂ ਲਾਇਆ, ਤਾਂ ਕਰਕੇ ਆ ਵੇਖੋ ਪੂਰੀ ਰੱਜੀ ਨਹੀਂ ਮੱਝ, ਕਿਉਂਕਿ ਉੱਪਰਾ ਪਣ ਥੋੜਾ ਕਰਦਾ ਜਦੋਂ ਪਸ਼ੂ ਕੋਈ ਆ ਜਾਂਦਾ।
ਠੀਕ ਆ ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਪਾਇ ਦਾ ਫਰਕ ਉੱਪਰੇ ਥਾਂ ਤੇ ਜਾ ਕੇ।
ਹਾਂਜੀ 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 ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।